ਡਾਕਟਰ ਸਾਹਿਬ ਇੱਥੇ ਹੀ ਹੈ।
ਠੀਕ ਹੈ ਸਰ।
ਬਸ ਕਿਹੜੀ ਚੱਪਣੀ ਕਰਦੇ।
ਪੂਰੇ ਕਟਾ ਲਓ, ਪਹਿਲਾਂ ਵੀ ਕਟਾ ਲੈਂਦੇ।
ਬਾਅਦ ਚ ਦੇਣਾ ਆ ਫੜੋ ਜੀ।
ਬੜਿਆ ਹੋਇਆ ਕੰਮ
ਬਹੁਤ ਜ਼ਿਆਦਾ ਸਾਡੀ ਸੋਝੀ ਤੋਂ ਪਹਿਲਾਂ ਦਾ ਜੀ।
ਸਰਕਾਰ ਚੱਲੂਗੀ ਪੁਰਾਣਾ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ
ਥੇੜੀ ਤੋਂ ਸਰਪੰਚ ਸਾਹਿਬਾ ਬਲਵਿੰਦਰ ਕੌਰ ਜੀ, ਸਾਡੇ ਜਸਵੀਰ ਸਿੰਘ ਜੀ ਰੰਗੀਲਾ ਐਡਵੋਕੇਟ ਸਾਹਿਬ, ਨੌਜਵਾਨ ਆਗੂ ਲਵਪ੍ਰੀਤ ਸਿੰਘ, ਉਹਨਾਂ ਦੇ ਨਾਲ ਹੋਰ ਸਾਡੇ ਪਾਰਟੀ ਦੇ ਸਾਥੀ, ਸਾਡੇ ਸਿੱਖਿਆ ਕੋਆਰਡੀਨੇਟਰ ਰਜਿੰਦਰ ਸਿੰਘ ਜੀ ਰਾਜਾ, ਵਿਵੇਕ ਜੀ ਰਾਣਾ ਜੀ, ਮਾਰਕੀਟ ਕਮੇਟੀ ਚਮਕੌਰ ਸਾਹਿਬ ਦੇ ਚੇਅਰਮੈਨ ਸਿਕੰਦਰ ਸਿੰਘ ਜੀ ਸਹੇੜੀ, ਪ੍ਰੈਸ ਦੇ ਵੀ ਐਮਸੀ ਸਾਹਿਬ ਸਾਡੇ ਨਰਿੰਦਰ ਸਿੰਘ ਜੀ, ਸਾਡੇ
ਉਹ ਖੁਸ਼ੀ ਕਰਦੇ ਸਾਡੀ ਸਰਕਾਰ ਦੁਆਰਾ, ਸਾਡੇ ਮੌਜੂਦਾ ਐਮਐਲਏ ਸਾਹਿਬ ਦੇ ਅਹ, ਕੋਸ਼ਿਸ਼ਾਂ ਦੁਆਰਾ, ਉਹਨਾਂ ਦੇ ਬਹੁਤ ਹੀ ਉਪਰਾਲੇ ਕਰਨ ਦੇ ਬਾਵਜੂਦ ਵੀ।
ਜਿਹੜੀ ਇਹ ਸੜਕ ਹੈ, ਜਿਸ ਤਰ੍ਹਾਂ ਨਾਲ ਸਰਪੰਚ ਸਾਹਿਬ ਨੇ ਦੱਸਿਆ ਕਿ ਚਾਲੀ ਸਾਲ ਹੋ ਗਏ ਲਗਭਗ ਕਿ ਜਿਹੜੀ ਇਹ ਸੜਕ ਹੈ, ਇਹਦਾ ਅੱਜ ਤੱਕ ਕਿਸੇ ਨੇ ਸਾਰ ਨਹੀਂ ਸੀ ਲਈ। ਪਰ ਲਗਭਗ ਸੱਤ ਅੱਠ ਸਾਲਾਂ ਤੋਂ ਜਿਹੜੀ ਇਹ ਸੜਕ ਹੈ, ਜਿਹੜੀ ਕਿ ਘੜੂਆਂ ਦੇ ਨਾਲ ਇੱਧਰ ਪਿੰਡਾਂ ਨੂੰ ਜੋੜਦੀ ਹੈ, ਅੱਗੇ ਜਿਹੜਾ ਕਿ ਚੁੱਲ੍ਹੀ ਵਾਲਾ ਰੋਡ ਹੈ ਮੜਿੰਡੇ ਤੋਂ ਆਉਂਦਾ, ਉਹਦੇ ਨਾਲ ਕਨੈਕਟੀਵਿਟੀ ਵੀ ਹੁੰਦੀ ਹੈ। ਪਰ ਇਹਦੀ ਜਿਹੜੀ ਸੜਕ ਦੀ ਇੰਨੀ ਖਸਤਾ ਹਾਲਤ ਸੀ ਕਿ ਜਿਹੜੇ ਸਾਡੇ ਬੱਚੇ ਨੇ, ਸਾਨੂੰ ਵੀ ਧੰਨਵਾਦ ਕਰਦਾ ਹੈ। ਇਹ ਸਾਰੀਆਂ ਦਿੱਕਤਾਂ ਦਾ ਜਿਹੜਾ ਕਿ ਸਾਡੇ ਜਿਹੜੇ ਲੋਕ ਨੇ, ਉਹਨਾਂ ਨੂੰ ਬੜੀ ਮੁਸੀਬਤ ਝੱਲਣੀ ਪੈਂਦੀ ਸੀ। ਪਰ ਪਿਛਲੇ ਟਾਈਮ ਦੇ ਵਿੱਚ ਇਲਾਕੇ ਦੀਆਂ ਜਿਹੜੀਆਂ ਪੰਚਾਇਤਾਂ ਨੇ, ਉਹ ਇਕੱਠੇ ਹੋ ਗਈ ਤੇ ਐਮਐਲਏ ਸਾਹਿਬ ਨੇ ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਜਿਹੜਾ ਪੀਡਬਲਯੂਡੀ ਡਿਪਾਰਟਮੈਂਟ ਹੈ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀ ਜਾ ਰਿਹਾ ਕਿ ਚਾਰ ਮਹੀਨੇ ਵਿੱਚ ਜਿਹੜੀ ਸੜਕ ਹੈ, ਉਹ ਬਣ ਕੇ ਤਿਆਰ ਹੋ ਜਾਣੀ ਹੈ ਅਤੇ ਜਿਹੜੀਆਂ ਮੁਸ਼ਕਲਾਂ ਦਾ ਪਿੰਡ ਵਾਸੀਆਂ ਨੂੰ ਜਾਂ ਇਲਾਕੇ ਨੂੰ, ਅਸੀਂ ਉਹਦੇ ਕਰਕੇ ਤੁਹਾਡੇ ਤੋਂ ਮਾਫੀ ਵੀ ਮੰਗਦੇ ਹਾਂ। ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਜੋਸ਼ੀ ਜੀ ਵੀ, ਕੇਵਲ ਜੋਸ਼ੀ ਜੀ, ਉਹ ਵੀ ਪਹੁੰਚੇ ਹੋਏ ਨੇ। ਮੈਂ ਕਿਹਦਾ ਕਿਹਦਾ ਨਾਂ ਲਾਂ, ਸਾਰੇ ਸਤਿਕਾਰਯੋਗ ਵੀਰ ਪਹੁੰਚੇ ਨੇ। ਅਤੇ ਇਸੇ ਲੜੀ ਦੇ ਤਹਿਤ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਨਵੀਆਂ ਬਣ ਰਹੀਆਂ ਨੇ, ਉਹਨਾਂ ਉਹਨਾਂ ਦੀ ਮੁਰੰਮਤ ਦਾ ਕੰਮ ਹੈ, ਉਹ ਮਾਨਯੋਗ ਐਮਐਲਏ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ, ਜਿਸ ਵਾਸਤੇ ਅਸੀਂ ਤਹਿ ਦਿਲੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੀ ਸਾਰ ਹੈ ਲੋਕਾਂ ਦੀ, ਉਹ ਨਹੀਂ ਲਈ, ਪਰ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਜਿਹੜਾ ਸਾਡੇ ਲੋਕਾਂ ਨੂੰ ਦਿੱਕਤ ਨਾ ਆਵੇ। ਮੈਂ ਹੁਣ ਬੇਨਤੀ ਕਰੂੰਗਾ ਸਰਪੰਚ ਜਸਵੀਰ ਸਿੰਘ ਜੀ ਨੂੰ ਜਿਹੜੀ ਤੋਂ ਕਿ ਉਹ ਐਮਐਲਏ ਸਾਹਿਬ ਦਾ ਧੰਨਵਾਦ ਕਰਨਗੇ, ਨਾਲ ਜਿਹੜੀ ਸੰਗਤ ਹੈ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ।
ਪਰਮ ਸਤਿਕਾਰਯੋਗ ਨਗਰ ਵਾਸੀ ਪਿੰਡ ਫਤਿਹਪੁਰ ਖੇੜੀ, ਮਾਛੀਪੁਰ, ਸਿਲਕਪੁਰਾ, ਬੱਤਾ ਤੇ ਛੋਟੀ ਬੜੌਲੀ ਤੋਂ ਤੇ ਬਾਕੀ ਹੋਰ ਸਾਡੇ ਜਿਹੜੇ ਆਪ ਦੇ ਵਲੰਟੀਅਰ ਵੀਰ ਨੇ।
ਅੱਜ ਦਾ ਇਹ ਜੋ ਘੜੂਆਂ ਤੋਂ ਇਹ ਜਿਹੜੀ ਮਾਛੀਪੁਰ ਸਿਲ ਸੜਕ ਹੈ, ਇਹ ਬਹੁਤ ਦੇਰ ਤੋਂ, ਜਿੱਦਾਂ ਕਿ ਸਰਪੰਚ ਸਾਹਿਬ ਦੱਸ ਰਹੇ ਹੈ ਕਿ ਚਾਲੀ ਸਾਲ ਹੋ ਗਏ ਹੋਣੇ, ਇਹ ਸੜਕ ਦਾ ਕਿਸੇ ਨੇ ਸਾਰ ਨਹੀਂ ਸੀ ਲਿੱਤੀ। ਸਰਕਾਰਾਂ ਆਈਆਂ ਗਈਆਂ, ਪੰਦਰਾਂ ਸਾਲ ਐਮਐਲਏ ਇੱਕ ਰਹੇ, ਉਹਨਾਂ ਨੇ ਵੀ ਕਦੇ ਸਾਰ ਨਹੀਂ ਲਿੱਤੀ। ਲੇਕਿਨ ਹੁਣ ਜਦੋਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਇਸ ਸੜਕ ਦਾ ਜਿਹੜਾ ਹੈਗਾ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਤਕਰੀਬਨ ਇਹ ਸਾਢੇ ਛੇ ਪੁਆਇੰਟ ਪੈਂਹਠ ਕਿਲੋਮੀਟਰ ਜਿਹੜੀ ਇਹ ਲੰਬੀ ਸੜਕ ਹੈ ਔਰ ਇਸ ਤੇ ਪਾਣੀ ਦੀ ਇੱਕ ਬਹੁਤ ਵੱਡੀ ਸਮੱਸਿਆ ਸੀ। ਸੋ ਇਹਦੇ ਲਈ ਇੱਕ ਕਰੋੜ ਅਠਾਈ ਲੱਖ ਦੇ ਕਰੀਬ ਜਿਹੜਾ ਹੈਗਾ ਇਹਦਾ ਜਿਹੜਾ ਬਜਟ ਹੈ ਔਰ ਮੇਰਾ ਖਿਆਲ ਇਹ ਚਾਰ ਮਹੀਨੇ ਦੇ ਅੰਦਰ ਇਹਨੂੰ ਅਸੀਂ ਪੂਰੀ ਕਰ ਦਾਂਗੇ। ਇੱਕ ਬਹੁਤ ਵੱਡੀ, ਬਹੁਤ ਪੁਰਾਣੀ ਮੰਗ ਸੀਗੀ ਹਲਕਾ ਨਿਵਾਸੀਆਂ ਦੀ, ਬਹੁਤ ਦੇਰ ਤੋਂ ਜਿਹੜੇ ਲੋਕ ਇੱਥੋਂ ਤੰਗ ਸੀਗੇ, ਕਈ ਘੁੰਮ ਕੇ ਦੂਸਰੇ ਪਾਸਿਓਂ ਜਾਂਦੇ ਸੀ। ਸੋ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਇਹ ਇਹਨਾਂ ਨੂੰ ਮਿਲਣੀ ਹੈ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਇਹ ਹੁਣ ਜਿਹੜਾ ਸਾਰੇ ਪੰਜਾਬ ਦੀਆਂ ਜਿਹੜੀਆਂ ਸੜਕਾਂ ਲਿੰਕ ਰੋਡਸ ਹੈ ਉਹਨਾਂ ਦਾ ਜਿਹੜਾ ਹੈਗਾ ਹੁਣੇ ਦੋ ਤਿੰਨ ਦਿਨ ਪਹਿਲਾਂ ਉਦਘਾਟਨ ਕੀਤਾ ਔਰ ਸਾਡੇ ਹਲਕੇ 'ਚ ਵੀ ਜਿਹੜੇ ਤਕਰੀਬਨ ਮੇਰੇ ਖਿਆਲ ਕੋਈ ਸੜਕ ਐਸੀ ਨਹੀਂ ਰਹੇਗੀ ਜਿਹੜੀ ਕਿ ਮੋਟਰੇਬਲ ਨਾ ਹੋਵੇ। ਉਹ ਬਹੁਤ ਜਲਦ ਛੇ ਮਹੀਨੇ ਦੇ ਅੰਦਰ ਅੰਦਰ ਸਾਰਾ ਇਹ ਕੰਮ ਅਸੀਂ ਪੂਰਾ ਕਰਾਂਗੇ।
ਜਿਹੜਾ ਪਾਣੀ ਰੁਕਦਾ, ਉਹਦਾ ਕੀ ਹੱਲ ਕਰ ਰਹੇ ਹੋ ਤੁਸੀਂ? ਬੜਾ ਸਭ ਬਹੁਤ
ਜਿਹੜਾ ਪਾਣੀ ਰੁਕਦਾ ਫਿਲਹਾਲ ਜਿਹੜਾ ਹੈਗਾ ਇਹਦਾ ਲੈਵਲ ਅਸੀਂ ਉਹਨੂੰ ਉੱਤੇ ਚੁੱਕਾਂਗੇ ਤੇ ਦੂਸਰਾ ਜਿਹੜਾ ਹੈ ਘੜੂਏ ਜਿਹੜਾ ਸਾਡਾ ਬਣਨਾ ਹੈ ਐਸਟੀਪੀ, ਉਹਦੇ ਲਈ ਜਿਹੜਾ ਹੈਗਾ ਆਪਣਾ ਜਗ੍ਹਾ ਜਿਹੜੀ ਹੈ ਲੈਂਡ ਐਕਵਾਇਰ ਅਸੀਂ ਬਹੁਤ ਜਲਦ ਕਰਕੇ ਐਸਟੀਪੀ ਜਿਹੜਾ ਹੈਗਾ ਘੜੂਏ ਲਵਾਂਗੇ।
ਰੇਲਵੇ ਬ੍ਰਿਜ ਨੀਚੇ ਵੀ ਕਾਫੀ ਪਾਣੀ ਖਲੋਤਾ ਹੈ, ਉਹਦੇ ਬਾਰੇ ਉਹਦਾ ਹੱਲ?
ਉਹਦਾ ਕੀ ਹੱਲ ਹੈ?
ਕਿ ਕਿਹੜੇ ਜੀ?
ਰੇਲਵੇ ਬ੍ਰਿਜ ਹੈ ਉਰੇ ਨਾਲ ਹੀ ਬਿਲਕੁਲ, ਜਦੋਂ
ਇਹ ਵਾਲਾ ਐਸੇ ਇਸੇ ਕਢੂਏ
ਅੱਛਾ
ਆਏ ਸੀ ਰਾਤ ਦੇ ਉੱਤੇ।
ਕਾਫੀ ਪਾਣੀ ਖੜਦਾ ਉਹਦੇ, ਮਤਲਬ ਰਿਸਕੀ ਹੈ, ਮੋਟਰੇਬਲ ਨਹੀਂ।
ਹਾਂ, ਉਹਦਾ ਮਤਲਬ ਜਿਵੇਂ ਹੈਗਾ ਹੁਣ ਇੱਕ ਵਾਰ ਤਾਂ ਅਸੀਂ ਪਾਣੀ ਕੱਢ ਦਾਂਗੇ, ਬਾਅਦ ਚ ਉਹਦਾ ਪਰਮਾਨੈਂਟ ਹੱਲ ਕਰ।
ਜੀ।
ਠੀਕ ਹੈ ਜੀ।
Thank you.
Singh sarpanch ਪਿੰਡ ਮਾਛੀਪੁਰ ਤੋਂ ਜੀ। ਜਿਹੜੀ ਇਹ ਸੜਕ ਦਾ ਅੱਜ ਉਦਘਾਟਨ ਹੋ ਰਿਹਾ ਹੈ, ਇਹ ਬਹੁਤ ਪੁਰਾਣੇ ਸਮੇਂ ਤੋਂ ਖਰਾਬ ਸੀ ਤੇ ਇਸ ਕਰਕੇ ਹੀ ਸਾਡੇ ਹਲਕੇ ਦਾ ਤਾਂ ਘੜੂਏ ਨਾਲੋਂ ਕਨੈਕਟ ਟੁੱਟਿਆ ਹੋਇਆ ਸੀ ਤੇ ਇਹ ਅਸੀਂ ਆਮ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਐਮਐਲਏ ਚਰਨਜੀਤ ਚੰਨੀ ਜੀ ਦਾ, ਤੇ ਜਿਨ੍ਹਾਂ ਨੇ ਆਪਣੇ ਯਤਨਾਂ ਸਦਕਾ ਇਹ ਸੜਕ ਦਾ ਪ੍ਰੋਜੈਕਟ ਪੂਰਾ ਕੀਤਾ। ਅਸੀਂ ਫਿਰ ਤੋਂ ਇਹਨਾਂ ਦਾ ਬਹੁਤ ਹਲਕਾ ਨਿਵਾਸੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਵਾਹਿਗੁਰੂ।